ਅੱਜ ਤੁਹਾਨੂੰ ਪਤਾ ਹੈ ਕਿ ਆਪਾਂ ਸਾਰੇ ਕਿਸ ਮਕਸਦ ਲਈ ਇਕੱਠੇ ਹੋਏ ਹਾਂ। ਹਾਂਜੀ, ਇਸ ਕਰਕੇ ਸਭ ਨੂੰ ਮਹਿਲਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਬੇਟਾ, ਤੁਹਾਨੂੰ ਪਤਾ ਹੈ ਕਿ ਇਹਨੂੰ ਦਿਨ ਨੂੰ ਮਨਾਉਣ ਦੀ ਜ਼ਰੂਰਤ ਕਿਉਂ ਪਈ ਸਾਨੂੰ? ਕੋਈ ਬੱਚਾ ਦੱਸ ਸਕਦਾ ਕਿਉਂ ਮਨਾਉਣਾ ਪਿਆ ਦਿਨ? ਔਰਤ ਦਾ ਦਿਨ ਜਿਹੜਾ ਆ ਕਿਉਂ ਰੱਖਿਆ ਗਿਆ? ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਔਰਤ ਜਿਹੜੀ ਸੀ ਇੱਕ ਘਰ ਦੀ ਚਾਰ ਦੀਵਾਰੀ ਤੱਕ ਸੀਮਿਤ ਸੀ। ਆਪਣੇ ਅੰਦਰ ਹੀ, ਮਤਲਬ ਘਰ ਦੇ ਅੰਦਰ ਕੰਮ ਧੰਦੇ ਕਰੀ ਜਾਣੇ, ਤਾਂ ਬਾਹਰ ਜੇਕਰ ਨਿਕਲਣਾ ਵੀ ਤਾਂ ਘੁੰਡ ਕੱਢ ਕੇ ਨਿਕਲਣਾ ਜਾਂ ਮਰਦ ਪ੍ਰਧਾਨ ਸਮਾਜ ਦੇ ਸਾਹਮਣੇ ਆਉਣ ਦਾ ਉਹਦੇ ਕੋਲ ਕੋਈ ਹੱਕ ਨਹੀਂ ਹੁੰਦਾ ਸੀ। ਇੱਥੋਂ ਤੱਕ ਕਿ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਯੱਗ ਜਾਂ ਹਵਨ ਕੀਤੇ ਜਾਂਦੇ ਸੀ ਤਾਂ ਉਹ ਵੀ ਮਰਦ ਹੀ ਇਕੱਠੇ ਹੋ ਕੇ ਕਰਦੇ ਸੀ, ਉਹਨਾਂ ਵਿੱਚ ਕੋਈ ਔਰਤ ਦੀ ਭਾਗੀਦਾਰੀ ਨਹੀਂ ਹੁੰਦੀ ਸੀਗੀ। ਤਾਂ ਸਮਾਂ ਬੀਤਦਾ ਗਿਆ ਤਾਂ ਜਦੋਂ ਔਰਤ ਨੇ ਆਪਣਾ ਜਿਹੜਾ ਸੰਘਰਸ਼ ਕਰਨਾ ਆਰੰਭ ਕੀਤਾ ਕਿ ਮੈਨੂੰ ਵੀ ਕਿਸੇ ਤਰ੍ਹਾਂ ਦੇ ਹੱਕ ਦਿੱਤੇ ਜਾਣ, ਇੱਥੋਂ ਤੱਕ ਕਿ ਇੰਨੀ ਮਾੜੀ ਬਦਸਲੂਕੀ ਔਰਤ ਦੇ ਨਾਲ ਹੁੰਦੀ ਸੀਗੀ ਕਿ ਜੇਕਰ ਉਹਦਾ ਪਤੀ ਮਰ ਜਾਂਦਾ ਸੀ ਵਿਆਹ ਤੋਂ ਬਾਅਦ ਤਾਂ ਉਹ ਨਾਲ ਹੀ ਉਹਨੂੰ ਸਤੀ ਕਰ ਦਿੱਤਾ ਜਾਂਦਾ ਸੀ। ਸਤੀ ਪ੍ਰਥਾ ਸਮਝਦੇ ਹੋ? ਪੜ੍ਹਿਆ ਨਾ ਤੁਸੀਂ? ਹਾਂ, ਤਾਂ ਉਹਨੂੰ ਆਪਣੇ ਮਤਲਬ ਪਤੀ ਦੀ ਚਿਖਾ ਦੇ ਵਿੱਚ ਹੀ ਜਲ ਕੇ ਮਰਨਾ ਪੈਂਦਾ ਸੀ। ਇੰਨੀ ਜਾਣੀ ਕਿ ਉਹ ਮਾੜੀ ਹਾਲਤ ਔਰਤ ਦੀ ਸੀਗੀ ਉਸ ਸਮੇਂ। ਤਾਂ ਜਿਸ ਦੇ ਵਿਰੋਧ ਪੱਖੋਂ ਸਾਡੇ ਸਮਾਜ ਦੇ ਵਿੱਚ ਅਨੇਕਾਂ ਹੀ ਲਹਿਰਾਂ ਉੱਠੀਆਂ। ਇੱਥੋਂ ਤੱਕ ਕਿ ਆਰਿਆ ਸਮਾਜੀ ਲਹਿਰ ਉੱਠੀ। ਉਸ ਤੋਂ ਬਾਅਦ ਫਿਰ ਜਦੋਂ ਸਾਡੀ ਗੁਰਮਤਿ ਕਾਵਿ ਧਾਰਾ ਆਈ, ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਔਰਤ ਦੇ ਪੱਖ ਦੇ ਵਿੱਚ ਆਵਾਜ਼ ਉਠਾਈ ਤਾਂ ਉਹਨਾਂ ਨੇ ਕੀ ਕਿਹਾ ਸੀਗਾ? ਜਿਤ ਜੰਮੇ ਰਾਜਾਨ। ਕਿ ਉਸ ਔਰਤ ਨੂੰ, ਉਸ ਨਾਰੀ ਨੂੰ, ਉਹਨੂੰ ਬੁਰਾ ਕਿਉਂ ਕਿਹਾ ਜਾਂਦਾ ਹੈ? ਬੇਟਾ, ਤੁਹਾਡੀ ਆਵਾਜ਼ ਇਧਰੋਂ ਆ ਰਹੀ ਹੈ, ਚੁੱਪ ਕਰਕੇ ਬਹਿਣਾ ਸਿੱਖ ਲਿਆ ਕਰੋ ਕਦੇ। ਕਿ ਉਸ ਔਰਤ ਨੂੰ ਬੁਰਾ ਕਿਉਂ ਕਿਹਾ ਜਾਂਦਾ ਹੈ ਜਿਸ ਔਰਤ ਦੀ ਕੁੱਖ ਦੇ ਵਿੱਚੋਂ ਰਾਜੇ ਮਹਾਰਾਜਿਆਂ ਤੱਕ ਨੇ ਵੀ ਜਨਮ ਲਿਆ ਆ? ਕੋਈ ਸੰਸਾਰ ਦਾ ਮਨੁੱਖ, ਕੋਈ ਜੀਵ ਇਹੋ ਜਿਹਾ ਹੈਗਾ ਜਾਂ ਜਿਹੜਾ ਮਾਂ ਦੀ ਕੁੱਖ ਵਿੱਚੋਂ ਪੈਦਾ ਨਹੀਂ ਹੁੰਦਾ? ਸਭ ਜੀਵ ਜਿਹੜੇ ਆ ਜਾਂ ਸਾਰੇ ਹੀ ਇਨਸਾਨ ਜਿਹੜੇ ਆ ਉਹ ਮਾਂ ਦੀ ਕੁੱਖ ਦੇ ਵਿੱਚੋਂ ਹੀ ਪੈਦਾ ਹੁੰਦੇ ਆ। ਤਾਂ ਇਸ ਕਰਕੇ ਉਸ ਮਾਂ ਨੂੰ, ਉਸ ਜਨਨੀ ਨੂੰ ਬੁਰਾ ਕਿਉਂ ਕਿਹਾ ਜਾਵੇ? ਤਾਂ ਸਮਾਂ ਬੀਤਦਾ ਗਿਆ, ਜਦੋਂ ਗੁਰੂ ਪੀਰਾਂ ਫਕੀਰਾਂ ਦੁਆਰਾ ਜਿਹੜੀਆਂ ਹਨ ਔਰਤ ਦੇ ਸਨਮਾਨ ਦੇ ਲਈ, ਔਰਤ ਦੇ ਪੱਖ ਦੇ ਲਈ ਆਵਾਜ਼ ਉਠਾਈ ਗਈ, ਤਾਂ ਕਹਿੰਦੇ ਕਿ ਔਰਤ ਜਿਹੜੀ ਹੈ ਉਹ ਵੀ ਆਪਣੇ ਹੱਕਾਂ ਪ੍ਰਤੀ ਜਾਗ।